ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਥੋੜੇ ਜਿਹੇ ਮਸਲੀਨ ਸੂਟ ਲੈ ਕੇ ਆਏ ਹਾਂ ਮਸਲੀਨ ਸਟੱਫ ਦੇ ਵਿੱਚ, ਨਾਲ ਵਿਦ ਦੁਪੱਟਾ ਰਹੂਗਾ ਮਸਲੀਨ ਦਾ। ਤੇ ਕਾਟਨ ਦੇ ਸੂਟ ਵੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਨਾਲ ਰਹਿਣਗੇ ਪਲੇਨ ਸੂਟ, ਬੜੇ ਸੋਹਣੇ ਜਿਹੇ ਪਾਰਟੀ ਵੇਅਰ ਪਲੇਨ ਸੂਟ ਵੀ ਰਹਿਣ ਵਾਲੇ। ਠੀਕ ਹੈ ਜੀ, ਮੇਰੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮੇਰੀ ਵੀਡੀਓ ਦਾ ਜਲਦੀ ਤੋਂ ਜਲਦੀ ਮਿਲ ਸਕੇ ਜੀ। ਤੁਸੀਂ ਵੀ ਸਾਡੇ ਤੋਂ ਐਦਾਂ ਦੇ ਸੋਹਣੇ ਸੋਹਣੇ ਪੀਸ ਤੇ ਸੋਹਣੇ ਸੋਹਣੇ ਸੂਟ ਬਾਏ ਕਰ ਸਕੋ। ਹੁਣ ਅਸੀਂ ਵੀਡੀਓ ਸਟਾਰਟ ਕਰਨ ਲੱਗੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ, ਦੇਖੋ ਜੀ, ਅਸੀਂ ਇਹ ਬਸ ਸੂਟ ਲੈ ਕੇ ਆਲ ਓਵਰ ਸੂਟ ਰਹਿਣ ਵਾਲਾ ਪਿਓਰ ਮਸਲੀਨ ਦੇ ਵਿੱਚ, ਦੇਖ ਸਕਦੇ ਹੋ ਕਾਟਨ ਮਸਲੀਨ ਸਟੱਫ ਰਹਿਣ ਵਾਲਾ ਜੀ, ਬਿਲਕੁਲ ਪਿਓਰ ਮਸਲੀਨ ਸਟੱਫ ਹੈ ਜੀ ਇਹ। ਪ੍ਰਿੰਟ ਚੈੱਕ ਕਰੋ, ਬੜੇ ਪਿਆਰਾ ਜਿਹਾ ਪ੍ਰਿੰਟ ਹੈ, ਕੱਟ ਰਹੂਗੀ 5 ਮੀਟਰ ਦੀ, ਬ੍ਰਾਂਡਡ ਸੂਟ ਰਹਿਣ ਵਾਲਾ। ਠੀਕ ਹੈ ਜੀ, ਸਮਰ ਸੀਜ਼ਨ ਵੇਅਰ ਕਰਨ ਵਾਲਾ ਸੂਟ ਹੈ ਮਸਲੀਨ ਦਾ ਜੀ। ਠੀਕ ਹੈ ਜੀ, ਮਸਲੀਨ ਦਾ ਸੂਟ ਹੈ, ਸਮਰ ਸੀਜ਼ਨ ਵੇਅਰ ਕਰਨ ਵਾਲਾ। ਸਟੱਫ ਬਹੁਤ ਹੀ ਫਾਈਨ ਹੈ ਤੇ ਬਿਲਕੁਲ ਸੌਫਟ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਤੇ ਤੁਹਾਨੂੰ ਦਵਾਂਗੇ ਨਾਲ ਹੀ ਮਸਲੀਨ ਦਾ ਦੁਪੱਟਾ ਤੇ ਪ੍ਰਾਈਸ ਵੀ ਦਵਾਂਗੇ ਤੁਹਾਨੂੰ ਬਿਲਕੁਲ ਜੈਨੂਅਲ ਜੀ। ਠੀਕ ਹੈ ਜੀ, ਥੋੜਾ ਜਿਹਾ ਪਾਰਟੀ ਵੇਅਰ ਲੁੱਕ ਦੇ ਵਿੱਚ ਆ ਜਾਂਦਾ ਐਦਾਂ ਦਾ ਮਸਲੀਨ ਦਾ ਸੂਟ ਗਰਮੀ ਦੇ ਵਿੱਚ ਵੇਅਰ ਕਰਨ ਵਾਸਤੇ। ਤੇ ਨਾਲ ਹੀ ਤੁਹਾਨੂੰ ਦਵਾਂਗੇ ਅਸੀਂ ਮਸਲੀਨ ਦਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਦੁਪੱਟਾ ਦੇਖੋ, ਦੁਪੱਟੇ ਦੀ ਲੁੱਕ ਦੇਖੋ ਜੀ। ਦੇਖੋ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਮਸਲੀਨ ਦਾ ਦੁਪੱਟਾ ਬੜਾ ਪਿਆਰਾ ਜਿਹਾ ਤੇ ਪ੍ਰਾਈਸ ਵੀ ਤੁਹਾਨੂੰ ਦਵਾਂਗੇ ਜੈਨੂਅਲ ਜੀ। ਪ੍ਰਾਈਸ ਸਾਡੀ ਰਹਿਣ ਵਾਲੀ ਹੈ ਸਿਰਫ 1000 ਰੁਪਏ। ਪ੍ਰਾਈਸ ਸਾਡੀ ਰਹਿਣ ਵਾਲੀ, ਸੌਰੀ, 1100 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, 1100 ਦੇ ਵਿੱਚ ਤੁਹਾਨੂੰ ਮਸਲੀਨ ਦਾ ਸੂਟ ਪੈਣ ਵਾਲਾ ਜੀ, ਚੈੱਕ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਤਿੰਨ ਕਲਰ ਤੁਹਾਨੂੰ ਮਿਲਣਗੇ ਇਹ ਵਾਲੇ ਸੂਟ ਵਿੱਚ। ਬਿਲਕੁਲ ਪਿਓਰ ਮਸਲੀਨ ਸਟੱਫ ਰਹਿਣ ਵਾਲਾ ਜੀ। ਦੁਪੱਟਾ ਵੀ ਤੁਹਾਨੂੰ ਦੇ ਰਹੇ ਆ ਨਾਲ ਮਸਲੀਨ ਦਾ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ, ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੁਪੱਟਾ ਵੀ ਰਹੂਗਾ ਇਹਦੇ ਨਾਲ ਮਸਲੀਨ ਦਾ। ਠੀਕ ਹੈ ਜੀ, ਸੀ ਗ੍ਰੀਨ ਜਿਹਾ ਕਲਰ ਆਊਗਾ ਸੂਟ ਦਾ, ਚੈੱਕ ਕਰੋ, ਬ੍ਰਾਂਡਡ ਸੂਟ ਰਹੂਗਾ ਜੀ। ਇਹ ਵਾਲਾ ਰਹੂਗਾ ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ, ਬਿਲਕੁਲ ਸੌਫਟ ਤੇ ਪਿਓਰ ਮਸਲੀਨ ਦਾ ਦੁਪੱਟਾ। ਪ੍ਰਾਈਸ ਸਿਰਫ ਰਹਿਣ ਵਾਲੀ ਹੈ 1100 ਰੁਪਏ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇੱਕ ਇਹਦੇ ਵਿੱਚ ਕਲਰ ਆਊਗਾ ਪਿੰਕ ਪੀਚ ਜਿਹਾ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ ਇਹਦੇ ਵਿੱਚ। ਪਿਓਰ ਮਸਲੀਨ ਦਾ ਸੂਟ ਲੈ ਕੇ ਆਏ ਜੀ ਤੁਹਾਡੇ ਵਾਸਤੇ ਤੇ ਮਸਲੀਨ ਦਾ ਹੀ ਦੁਪੱਟਾ ਰਹਿਣ ਵਾਲਾ। ਦੇਖੋ ਜੀ, ਤੁਹਾਨੂੰ 1600-1700 ਵਾਲਾ ਸੂਟ ਦੇ ਰਹੇ ਆ ਸਿਰਫ 1100 ਦੇ ਵਿੱਚ। ਠੀਕ ਹੈ ਜੀ, ਮਾਰਕੀਟ ਦੇ ਵਿੱਚ ਤੁਹਾਨੂੰ 1600 ਦਾ ਸੂਟ ਪੈਣ ਵਾਲਾ ਜੀ ਇਹ ਮਸਲੀਨ ਦੁਪੱਟੇ ਨਾਲ, ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਸਿਰਫ 1100 ਦੇ ਵਿੱਚ। ਚੈੱਕ ਕਰੋ ਜੀ, ਪਿਓਰ ਮਸਲੀਨ ਦਾ ਸੂਟ ਤੇ ਪ੍ਰਿੰਟਡ ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ ਮਸਲੀਨ ਦਾ। ਸਿਰਫ 1100 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਕੋਈ ਮੈਚਿੰਗ ਸੂਟ ਨਹੀਂ ਹੈਗਾ, ਸਿਰਫ ਆਲ ਓਵਰ ਮਸਲੀਨ ਦਾ ਸੂਟ ਮਿਲ ਰਿਹਾ ਜੀ ਤੁਹਾਨੂੰ, ਬਹੁਤ ਹੀ ਜ਼ਿਆਦਾ ਪਿਆਰਾ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਕਾਟਨ ਸਟੱਫ ਦੇ ਵਿੱਚ ਸੂਟ। ਦੇਖ ਸਕਦੇ ਹੋ ਜੀ, ਇਹ ਵਾਲੇ ਆਉਣ ਵਾਲੇ ਸਾਡੇ ਕੋਲੇ ਕਾਟਨ ਦੇ ਵਿੱਚ ਸੂਟ। ਨੀਚੇ ਦੇਖ ਸਕਦੇ ਹੋ, ਲੈਂਥ ਇਹਦੀ ਪੂਰੀ ਕੰਪਲੀਟ ਹੈ ਜੀ। ਬਾਟਮ ਜਿਹੜੀ ਆਉਣ ਵਾਲੀ ਇਹਦੇ ਨਾਲ ਪਲੇਨ ਬਾਟਮ ਆਊਗੀ ਜੀ। ਇਹਦੇ ਨਾਲ ਦਿਖਾਉਣੇ ਤੁਹਾਨੂੰ, ਬਾਟਮ ਦਿਖਾਵਾਂਗੇ। ਚੈੱਕ ਕਰੋ ਜੀ, ਇਹ ਆਊਗਾ ਪਿਓਰ, ਬਿਲਕੁਲ pure cotton stuff. Length width ਪੂਰੀ ਕੰਪਲੀਟ ਹੈ ਜੀ। ਦੇਖੋ ਜੀ, 45, 46 ਤੱਕ ਤੁਸੀਂ ਇਹਦੀ ਲੈਂਥ ਰੱਖ ਸਕਦੇ ਹੋ, ਜਿੰਨੀ ਮਰਜ਼ੀ ਲੈਂਥ ਰੱਖੋ। ਇਹ ਵਾਲਾ ਇਹਦਾ ਨੀਚੇ ਘੇਰਾ ਬਣਿਆ ਹੋਇਆ, ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਹਾਂਜੀ, ਇਹ ਪਿਓਰ ਕਾਟਨ ਦੇ ਸੂਟ ਰਹਿਣਗੇ। ਦੇਖ ਸਕਦੇ ਹੋ ਤੁਸੀਂ, ਪੂਰੀ 5 ਮੀਟਰ ਦੀ ਤੁਹਾਨੂੰ ਕੱਟ ਮਿਲਣ ਵਾਲੀ ਆ। ਆਲ ਓਵਰ ਸੂਟ ਰਹਿਣ ਵਾਲਾ ਜੀ, ਬਿਲਕੁਲ ਪਿਓਰ ਕਾਟਨ, ਕੁਝ ਵੀ ਇਹਦੇ ਵਿੱਚ ਮਿਕਸ ਨਹੀਂ ਹੈਗਾ। ਤੁਸੀਂ ਸਾਡੇ ਕੋਲੋਂ ਸੂਟ ਬਾਈ ਕਰਕੇ ਦੇਖੋ ਜੀ, ਬਿਲਕੁਲ ਪਿਓਰ ਕਾਟਨ ਹੈ, ਕੋਈ ਮਿਕਸ ਸਟੱਫ ਨਹੀਂ ਹੈਗਾ। ਨੀਚੇ ਦੇਖ ਸਕਦੇ ਹੋ, ਘੇਰੇ ਦੇ ਬੜਾ ਸੋਹਣਾ ਜਿਹਾ ਵਰਕ ਆਉਣ ਵਾਲਾ ਹੈ। ਇਹ ਘੇਰੇ ਦੇ ਉੱਪਰ ਵਰਕ ਆਊਗਾ। ਨੀਚੇ ਇਹਦੀ ਪੱਟੀ ਵੀ ਬੜੀ ਪਿਆਰੀ ਜਿਹੀ ਬਣੀ ਹੋਈ ਹੈ। ਉੱਪਰ ਵੀ ਇਹਦੇ ਨੈਕ ਤੇ ਵਰਕ ਆਉਣ ਵਾਲਾ ਜੀ, ਦੇਖ ਸਕਦੇ ਹੋ। ਇਹ ਉੱਪਰ ਨੈਕ ਤੱਕ ਵਰਕ ਆਉਣ ਵਾਲਾ ਜੀ, ਉਹ ਨੀਚੇ ਘੇਰੇ ਤੇ ਵਰਕ ਆਉਣ ਵਾਲਾ ਤੇ ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪਿਓਰ ਦਾ। ਠੀਕ ਹੈ ਜੀ, ਆਲ ਓਵਰ ਕਾਟਨ ਦਾ ਸੂਟ ਰਹਿਣ ਵਾਲਾ ਜੀ, ਪਿਓਰ ਦਾ ਮਿਲਣ ਵਾਲਾ ਤੁਹਾਨੂੰ ਇਹਨਾਂ ਦੁਪੱਟਾ। ਦੇਖੋ, ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਪ੍ਰਾਈਸ ਸਿਰਫ ਲੈ ਕੇ ਆਏ 700। 700 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬੜੇ ਪਿਆਰੇ ਜਿਹੇ ਬਾਈ ਕਰ ਸਕਦੇ ਹੋ ਜੀ। ਚੈੱਕ ਕਰੋ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਪਿਓਰ ਦਾ ਦੁਪੱਟਾ ਰਹੂਗਾ, ਹਾਫ ਪਿਓਰ ਦਾ। ਠੀਕ ਹੈ ਜੀ, ਬਾਕੀ ਇਹ ਸੈਮੀ ਪਿਓਰ ਸੀ ਤੁਹਾਨੂੰ ਕਹਿ ਸਕਦੇ, ਹਾਫ ਪਿਓਰ ਦਾ ਦੁਪੱਟਾ ਤੇ ਪ੍ਰਾਈਸ ਰਹਿਣ ਵਾਲੀ ਸਿਰਫ 700। 700 ਦੇ ਵਿੱਚ ਤੁਸੀਂ ਬੜਾ ਪਿਆਰਾ ਜਿਹਾ ਸੂਟ ਲੈ ਸਕਦੇ ਹੋ। ਡਿਜ਼ਾਈਨ ਤੁਹਾਨੂੰ ਮਿਲਣ ਵਾਲੇ ਜੀ, ਇੱਕ ਇਹ ਵਾਲਾ ਡਿਜ਼ਾਈਨ ਸੀ, ਇੱਕ ਇਹ ਵਾਲਾ ਡਿਜ਼ਾਈਨ ਮਿਲੂਗਾ। ਦੇਖੋ ਜੀ, ਦੁਪੱਟੇ ਸੇਮ ਆਣਗੇ। ਇਹਦੇ ਵੀ ਨੀਚੇ ਘੇਰੇ ਤੇ ਬੜਾ ਸੋਹਣਾ ਜਿਹਾ ਵਰਕ ਹੋਇਆ, ਉੱਪਰ ਨੈਕ ਤੇ ਵਰਕ ਵੀ ਇਹਦੇ ਦੇਖ ਸਕਦੇ ਹੋ ਤੁਸੀਂ, ਨੈਕ ਤੇ ਵਰਕ ਵੀ ਆਉਣ ਵਾਲਾ ਹੈ। ਠੀਕ ਹੈ ਜੀ, ਦੁਪੱਟਾ ਸੇਮ ਰਹੂਗਾ ਸਾਰਿਆਂ ਨਾਲ, ਪਿਓਰ, ਹਾਫ ਪਿਓਰ ਦਾ ਹੀ ਦੁਪੱਟਾ ਰਹਿਣ ਵਾਲਾ ਸੇਮ, ਬੜਾ ਪਿਆਰਾ ਜਿਹਾ। ਪ੍ਰਾਈਸ ਸਿਰਫ ਲੈ ਕੇ ਆਏ ਤੁਹਾਡੇ ਵਾਸਤੇ 700 ਦੇ ਵਿੱਚ। ਦੇਖੋ, 700 ਦੇ ਵਿੱਚ ਤੁਹਾਨੂੰ ਹਾਫ ਪਿਓਰ ਦਾ ਦੁਪੱਟਾ ਤੇ ਫੁੱਲ 5 ਮੀਟਰ ਦੀ ਕੱਟ ਵਿੱਚ ਜੀ ਤੁਹਾਨੂੰ ਸੂਟ ਮਿਲਣ ਵਾਲਾ ਕਾਟਨ ਦਾ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ। ਚੈੱਕ ਕਰੋ ਜੀ, ਨੀਚੇ ਘੇਰਾ ਬੜਾ ਪਿਆਰਾ ਜਿਹਾ ਬਣਿਆ ਹੋਇਆ, ਘੇਰੇ ਦੇ ਵਰਕ ਹੈ, ਉੱਪਰ ਨੈਕ ਤੇ ਵੀ ਵਰਕ ਆਊਗਾ ਜੀ। ਦੇਖੋ ਜੀ, ਇਹ ਉੱਪਰ ਚੈਸਟ ਵਰਕ ਹੋਇਆ, ਦੇਖ ਸਕਦੇ ਹੋ। ਡਿਜ਼ਾਈਨ ਚੈੱਕ ਕਰੋ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ। ਆਲ ਓਵਰ ਹੀ ਸੂਟ ਰਹਿਣ ਵਾਲਾ ਜੀ 5 ਮੀਟਰ ਦੀ ਕੱਟ ਦੇ ਵਿੱਚ ਤੇ ਦੁਪੱਟਾ ਸਭ ਦੇ ਨਾਲ ਆਉਣ ਵਾਲਾ ਬੜਾ ਪਿਆਰਾ ਜਿਹਾ ਹਾਫ ਪਿਓਰ ਦਾ। ਠੀਕ ਹੈ ਜੀ, ਸੈਮੀ ਪਿਓਰ ਨਹੀਂ ਹੈਗੀ ਇਹ, ਹਾਫ ਪਿਓਰ ਦਾ ਦੁਪੱਟਾ ਰਹੂਗਾ ਜੀ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਤੇ ਪ੍ਰਾਈਸ ਸਿਰਫ ਲੈ ਕੇ ਆਏ 700 ਦੇ ਵਿੱਚ। 700 ਦੇ ਵਿੱਚ ਤੁਸੀਂ ਇਹ ਵਾਲੇ ਤਿੰਨ ਕਲਰ ਦੇ ਡਿਜ਼ਾਈਨਿੰਗ ਤੁਹਾਨੂੰ ਮਿਲਣ ਵਾਲੀ ਹੈ। ਇਹ ਵਾਲੀ ਚੈੱਕ ਕਰੋ ਜੀ, ਇਹ ਡਿਜ਼ਾਈਨਿੰਗ ਮਿਲੂਗੀ, ਇੱਕ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਮਿਲੂਗੀ। ਦੇਖੋ, ਤਿੰਨ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲੇ ਆ ਜੀ। ਠੀਕ ਹੈ, ਦੁਪੱਟਾ ਸਾਰਾ ਨਾ ਸੇਮ ਰਹਿਣ ਵਾਲਾ, ਪ੍ਰਾਈਸ ਸਿਰਫ ਰਹਿਣ ਵਾਲਾ 700 ਰੁਪਏ। ਦੇਖੋ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਪਲੇਨ ਪੀਸ। ਠੀਕ ਹੈ ਜੀ, ਸਾਡੇ ਨਾਲ ਬਣੇ ਰਹੋ ਅੰਤ ਤੱਕ। ਪਲੇਨ ਪੀਸ ਦਿਖਾਵਾਂਗੇ ਜਿਨ੍ਹਾਂ ਦੀ ਪ੍ਰਾਈਸ ਰਹਿਣ ਵਾਲੀ ਹੈ 250 ਰੁਪਏ ਜਾਂ 200 ਰੁਪਏ ਰਹਿਣ ਵਾਲੀ ਹੈ ਪੀਸਾਂ ਦੀ। ਲੈ ਕੇ ਆਏ ਬਹੁਤ ਹੀ ਪਿਆਰੇ ਜੇ ਤੁਹਾਡੇ ਵਾਸਤੇ, ਚੈੱਕ ਕਰੋ, ਦਿਖਾਉਣ ਲੱਗਿਆ ਜੀ ਤੁਹਾਨੂੰ। ਦੇਖੋ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਲਵੰਡਰ ਕਲਰ ਦੇ ਵਿੱਚ ਹੈ, ਪੂਰਾ ਪਿਓਰ ਪਿਓਰ ਜਾਰਜੱਟ ਸਟਾਫ ਰਹਿਣ ਵਾਲਾ ਹੈ। ਐਦਾਂ ਨਹੀਂ ਹੈਗਾ ਵੀ ਹਾਰਡ ਜਾਂ ਚੁਭਣ ਵਾਲਾ ਸਟਾਫ ਹੋਊਗਾ, ਤੁਸੀਂ ਕਹੋਗੇ ਵੀ ਚੁਭੂਗਾ ਜਾਂ ਹਾਰਡ ਹੋਊਗਾ। ਬਿਲਕੁਲ ਸੌਫਟ ਪਿਓਰ ਜਾਰਜੱਟ ਹੈ ਜੀ, ਉੱਪਰ ਸੀਕਨ ਸਿੱਪੀ ਵਰਕ ਹੋਇਆ ਇਹਨਾਂ ਪੀਸਾਂ ਦੇ ਉੱਪਰ ਤੇ ਪ੍ਰਾਈਸ ਰਹੂਗੀ ਸਿਰਫ 250 ਰੁਪਏ। ਠੀਕ ਹੈ ਜੀ, 250 ਰੁਪਏ ਦੇ ਵਿੱਚ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਲੈ ਸਕਦੇ ਹੋ। ਇਹ ਲਵੰਡਰ ਕਲਰ ਸੀ, ਇਹ ਵਾਲਾ ਦੇਖੋ ਜੀ ਪੀਚ ਕਲਰ ਦੇ ਵਿੱਚ ਆਊਗਾ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਠੀਕ ਹੈ ਜੀ, ਪੀਚ ਕਲਰ ਦੇ ਵਿੱਚ ਆਉਣ ਵਾਲਾ ਪੀਸ ਹੈ। ਇਹ ਵਾਲਾ ਪੀਸ ਚੈੱਕ ਕਰੋ, ਸਿਰਫ 250 ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਸਾਰਿਆਂ ਦੇ ਉੱਪਰ ਸੀਕਨ ਸਿੱਪੀ ਵਰਕ ਹੋਇਆ, ਬਿਲਕੁਲ ਪਿਓਰ ਜਾਰਜੱਟ ਸੌਫਟ ਵਾਲੀ ਹੈ ਜੀ। ਠੀਕ ਹੈ, ਇਹ ਹੈਗਾ ਮੋਰ ਪੰਖੀਆ ਕਲਰ, ਚੈੱਕ ਕਰੀ ਚਲੋ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਜੀ ਬੋਟਲ ਸੀ ਗ੍ਰੀਨ ਦਾ ਕਲਰ। ਦੇਖੋ ਜੀ, ਬੋਟਲ ਸੀ ਗ੍ਰੀਨ ਦੇ ਵਿੱਚ ਮਿਲੂਗਾ, ਬੜੇ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ ਜੀ ਇਹ। ਇਹ ਵਾਲਾ ਮਿਲੂਗਾ ਤੁਹਾਨੂੰ ਪਿੰਕ ਕਲਰ, ਪਿੰਕ ਪੀਚ ਜਿਹਾ ਕਲਰ ਮਿਲੂਗਾ ਜੀ, ਚੈੱਕ ਕਰੋ। ਠੀਕ ਹੈ ਜੀ, ਇਹ ਵਾਲਾ ਡਾਰਕ ਗ੍ਰੀਨ ਕਲਰ ਰਹਿਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਸਿਰਫ 250 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਬਹੁਤ ਪਿਆਰੇ ਸੂਟ ਤੁਹਾਡੇ ਰੈਡੀ ਹੋਣੇ ਆ ਬਣ ਕੇ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹਦੀ ਜਿਹੜੀ ਕੱਟ ਰਹਿਣ ਵਾਲੀ ਹੈ ਨਾ, ਤੁਹਾਨੂੰ 6 ਮੀਟਰ ਤੱਕ ਮਿਲਣ ਵਾਲੀ ਹੈ, 6-7 ਮੀਟਰ ਤੱਕ ਕੱਟ ਮਿਲਣ ਵਾਲੀ ਇਹ ਵਾਲੇ ਪੀਸ ਦੀ। ਦੇਖੋ, ਤੁਸੀਂ ਇਹਦੇ ਵਿੱਚੋਂ ਆਪਣਾ ਦੁਪੱਟਾ ਵੀ ਰੈਡੀ ਕਰ ਸਕਦੇ ਹੋ, ਸ਼ਰਟ ਪੀਸ ਬਣਾ ਲਓ ਦੋ, ਠੀਕ ਹੈ, ਨਾਲ ਬਾਟਮਾਂ ਲੈ ਲਓ ਜਾਂ ਦੁਪੱਟੇ ਰੈਡੀ ਕਰ ਲਓ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ ਇਹ, ਚੈੱਕ ਕਰੀ ਚਲੋ ਜੀ। ਇਹਨਾਂ ਦੀ ਆਹ ਵਾਲਾ ਪੀਸ ਚੈੱਕ ਕਰੋ, ਇਸ ਪੀਸ ਦੀ ਕੱਟ ਵੀ ਜਿਹੜੀ ਰਹਿਣ ਵਾਲੀ ਹੈ ਉਹ ਵੀ ਸਾਨੂੰ 6 ਮੀਟਰ ਤੱਕ ਮਿਲਣ ਵਾਲੀ ਹੈ ਜੀ। ਚੈੱਕ ਕਰੋ, ਇਹ ਵੀ ਬਿਲਕੁਲ ਪਿਓਰ ਹਾਫ ਪਿਓਰ ਦੇ ਵਿੱਚ ਜਾਰਜੱਟ ਦਾ ਪੀਸ ਹੈ ਜੀ, ਵਿੱਚ ਸੈਲਫ ਪ੍ਰਿੰਟ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਸੈਲਫ ਪ੍ਰਿੰਟ ਬਣੀ ਹੋਈ ਹੈ, ਇਹਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਬਹੁਤ ਪਿਆਰੀ ਡਿਜ਼ਾਈਨਰ ਜੇ ਵਰਕ ਹੋਣ ਵਾਲੇ ਆ। ਇਹ ਵਾਲਾ ਚੈੱਕ ਕਰੋ, ਵਾਈਨ ਕਲਰ ਦੇ ਵਿੱਚ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਬੜਾ ਪਿਆਰਾ ਜਿਹਾ ਪੀਸ ਹੈ। ਇਹਨਾਂ ਦੀ ਜਿਹੜੀ ਕੱਟ ਰਹਿਣ ਵਾਲੀ ਹੈ 6-6 ਮੀਟਰ ਤੱਕ ਰਹਿਣ ਵਾਲੀ ਹੈ ਜੀ। ਇਹ ਵਾਲਾ ਦੇਖੋ ਜੀ, ਪ੍ਰਾਈਸ ਸਿਰਫ ਇਹਨਾਂ ਦੀ 250 ਰੁਪਿਆ ਰਹੂਗੀ ਜੀ। ਠੀਕ ਹੈ, 250-250 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਦੇਖੋ ਜੀ, ਬਲੈਕ ਦੇ ਵਿੱਚ ਮਿਲੂਗਾ ਤੁਹਾਨੂੰ, ਬੜਾ ਪਿਆਰਾ ਜਿਹਾ ਪੀਸ ਹੈ ਬਲੈਕ ਦੇ ਵਿੱਚ ਵੀ। ਇਹ ਵਾਲਾ ਚੈੱਕ ਕਰੋ, ਵਾਈਨ ਸ਼ੇਡ ਦੇ ਵਿੱਚ ਮਿਲਣ ਵਾਲਾ ਜੀ। ਠੀਕ ਹੈ ਜੀ, ਬਿਲਕੁਲ ਕੋਈ ਚੁੱਭਣ ਵਾਲਾ ਸਟਾਫ ਨਹੀਂ ਹੈਗਾ ਜੀ, ਐਦਾਂ ਬਿਲਕੁਲ ਸੌਫਟ ਸੌਫਟ ਵਾਲੀ ਜਾਰਜੱਟ ਹੈ, ਬਿਲਕੁਲ ਪਿਓਰ ਵਾਲੀ। ਠੀਕ ਹੈ ਜੀ, ਇੱਕ ਵਾਰੀ ਪੀਸ ਬਾਈ ਕਰਕੇ ਦੇਖੋ ਇਹ ਵਾਲੇ, ਦੁਬਾਰਾ ਤੁਸੀਂ ਬਹੁਤ ਡਿਮਾਂਡ ਕਰੋਗੇ। ਜਿਵੇਂ ਖਾਦੀ ਦੀ ਬਹੁਤ ਡਿਮਾਂਡ ਹੈ, ਇਸੇ ਤਰ੍ਹਾਂ ਇਹਨਾਂ ਪੀਸਾਂ ਦੀ ਵੀ ਬਹੁਤ ਡਿਮਾਂਡ ਰਹਿਣ ਵਾਲੀ ਹੈ। ਬਹੁਤ ਸੌਫਟ ਪੀਸ ਰਹਿਣ ਵਾਲੇ ਹੈ ਜੀ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਇਹਨੂੰ ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨਿੰਗ ਕਰਕੇ। ਹਾਂਜੀ, ਇਹ ਮੂੰਗੀਆ ਜਿਹਾ ਕਲਰ ਹੈ ਜੀ, ਇਹ ਮੂੰਗੀਆ ਕਲਰ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ, ਮੂੰਗੀਆ ਕਲਰ ਹੈ। ਐਦਾਂ ਲੈ ਲਓ ਜੀ, ਆਪਸ ਵਿੱਚ ਮੈਚਿੰਗ ਕਰਕੇ ਬਣਾ ਲਓ ਇਹਨਾਂ ਨੂੰ। ਠੀਕ ਹੈ ਜੀ, ਕਲਰ ਥੋੜਾ ਜਿਹਾ ਨਾ ਕੈਮਰੇ 'ਚ ਸਹੀ ਨਹੀਂ ਆ ਰਿਹਾ, ਪਰ ਮੂੰਗੀਆ ਜਿਹਾ ਕਲਰ ਹੈ, ਬਹੁਤ ਪਿਆਰਾ ਪੀਸ ਰਹੂਗਾ ਜੀ ਇਹ। ਇੱਕ ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ, ਚੈੱਕ ਕਰੀ ਚੱਲੋ। ਠੀਕ ਹੈ ਜੀ, ਬਹੁਤ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ। ਇਹ ਵਾਲਾ ਦੇਖੋ ਜੀ, ਦੁਬਾਰਾ ਨਹੀਂ ਆਣੇ ਇਦਾਂ ਦੇ ਪੀਸ, ਬਿਲਕੁਲ ਸੌਫਟ ਵਾਲੇ ਪੀਸ ਰਹਿਣ ਵਾਲੇ ਆ। ਪ੍ਰਾਈਸ ਸਿਰਫ 250 ਰੁਪਿਆ ਰਹਿਣ ਵਾਲੀ ਹੈ ਜੀ ਇਹਨਾਂ ਦੀ। ਇਹ ਵਾਲੇ ਪੀਸ ਚੈੱਕ ਕਰੋ ਜੀ, ਸਿਰਫ 250 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਮਹਿਰੂਨ ਦੇ ਵਿੱਚ ਲੈ ਸਕਦੇ ਹੋ, ਮਹਿਰੂਨ ਦੇ ਵਿੱਚ ਮਿਲੂਗਾ ਜੀ, ਸਿਰਫ 250 ਰੁਪਏ ਇਹਨਾਂ ਦੀ ਪ੍ਰਾਈਸ ਰਹੂਗੀ। ਜਿਹੜੀ ਕੱਟ ਰਹੂਗੀ ਜੀ 4 ਤੋਂ 4 ਮੀਟਰ ਤੱਕ, 4 ਤੋਂ ਲੈ ਕੇ ਕਈ ਕੱਟ ਇਦਾਂ ਦੀ ਹੈ ਜੀ, 6.5 ਮੀਟਰ ਤੱਕ ਵੀ ਰਹਿਣ ਵਾਲੀ ਹੈ ਜੀ ਇਹਨਾਂ ਦੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਮਹਿਰੂਨ ਦੇ ਵਿੱਚ ਮਿਲੂਗਾ, ਬਿਲਕੁਲ ਸੌਫਟ ਜਾਰਜੱਟ ਹੈ ਜੀ, ਉੱਪਰ ਵਰਕ ਕਰ ਲਓ, ਬਹੁਤ ਪਿਆਰੇ ਪੀਸ ਬਣਨੇ, 6 ਮੀਟਰ ਦੀ ਕੱਟ ਤੱਕ ਮਿਲਣ ਵਾਲਾ ਪੀਸ ਹੈ ਤੁਹਾਨੂੰ। ਠੀਕ ਹੈ ਜੀ, ਇਹ ਵਾਲੇ ਪੀਸ ਲੈ ਦੇਖ ਸਕਦੇ ਹੋ, ਸਾਡੇ ਕੋਲੋਂ ਬਲੈਕ ਲੈ ਸਕਦੇ ਹੋ ਤੁਸੀਂ। ਸਟਾਫ ਜਿਹੜਾ ਇਹ ਸਟਾਫ ਰਹਿਣ ਵਾਲਾ ਜੀ, ਇਹ ਸਾਟਨ ਮਸਲੀਨ ਦੇ ਵਿੱਚ ਰਹਿਣ ਵਾਲਾ, ਬਿਲਕੁਲ ਸੌਫਟ ਸਟਾਫ ਹੈ। ਦੇਖੋ ਜੀ, ਬਿਲਕੁਲ ਸੌਫਟ ਸਟਾਫ ਹੈ। ਇਹ ਵੀ ਤੁਹਾਨੂੰ 250 ਰੁਪਏ ਦੇ ਵਿੱਚ ਪੈਣ ਵਾਲਾ ਪੀਸ ਹੈ। ਕੱਟ ਰਹੂਗੀ ਇਹਦੀ 6 ਮੀਟਰ ਤੱਕ। ਇਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ ਬਲੈਕ ਦੇ ਉੱਪਰ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਵੀ ਰਹੂਗਾ ਵੀ ਬਲੈਕ ਦੇ ਵਿੱਚ ਰਹਿਣ ਵਾਲਾ, ਇਹ ਵੀ 6 ਮੀਟਰ ਦੀ ਕੱਟ ਰਹਿਣ ਵਾਲਾ ਜੀ, ਸਿਰਫ 250 ਰੁਪਏ ਇਹਨਾਂ ਦੀ ਪ੍ਰਾਈਸ ਹੈ। ਇਹ ਵਾਲਾ ਪੀਸ ਇਹਦੇ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ, ਜਿਵੇਂ ਤੁਸੀਂ ਇਹਦੇ ਉੱਪਰ ਵਰਕ ਕਰਵਾ ਲਓ। ਇਹ ਵਾਲਾ ਤੁਸੀਂ ਪੀਸ ਇਹਦਾ ਦੁਪੱਟੇ ਬਣਾ ਲਓ ਜੀ, ਇਹ ਵਾਲਾ ਤੁਸੀਂ ਦੁਪੱਟਾ ਬਣਾ ਸਕਦੇ ਹੋ ਜੀ ਇਹਦਾ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਇਹ ਵਾਲਾ ਤੁਹਾਨੂੰ ਪੀਸ ਪਊਗਾ ਜੀ ਟਾਈ ਐਂਡ ਡਾਈ ਦੇ ਵਿੱਚ। ਇਹ ਵੀ ਜਾਰਜੱਟ ਦੇ ਵਿੱਚ ਰਹੂਗਾ, ਬਿਲਕੁਲ ਸੌਫਟ ਸਟਾਫ ਹੈ, ਟਾਈ ਐਂਡ ਡਾਈ ਦੇ ਵਿੱਚ ਰਹਿਣ ਵਾਲਾ ਪੀਸ ਹੈ। ਇਹਦੀ ਵੀ ਪ੍ਰਾਈਸ 250 ਰੁਪਏ ਰਹਿਣ ਵਾਲੀ ਹੈ। ਚੈੱਕ ਕਰੀ ਚਲੋ ਜੀ ਪੀਸ, ਪ੍ਰਾਈਸ ਰਹੂਗੀ ਇਹਨਾਂ ਦੀ 250 ਰੁਪਏ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ। ਐਦਾਂ ਮੈਚਿੰਗ ਲੈ ਲਓ ਜੀ ਆਪਸ ਵਿੱਚ ਇਹਨਾਂ ਦੀ ਕਰਕੇ, ਜਿੱਦਾਂ ਮੈਚਿੰਗ ਕਰਕੇ ਤੁਸੀਂ ਬਣਾ ਸਕਦੇ ਹੋ, ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਜਿਵੇਂ ਅਸੀਂ ਤੁਹਾਨੂੰ ਮਹਿਰੂਨ ਦਿਖਾਏ ਸੀ ਨੀਚੇ, ਠੀਕ ਹੈ ਜੀ, ਵਾਈਨ ਸ਼ੇਡ ਦੇ ਵਿੱਚ ਦਿਖਾਏ ਸੀ, ਆਪਸ ਵਿੱਚ ਇਹਨਾਂ ਨੂੰ ਮੈਚਿੰਗਾਂ ਕਰਕੇ ਤੁਸੀਂ ਲੈ ਸਕਦੇ ਹੋ। ਜਿਵੇਂ ਇਹ ਵਾਲਾ ਵਾਈਨ ਪੀਸ ਹੈ, ਇਹ ਤੁਹਾਨੂੰ ਪਲੇਨ ਪੀਸ ਦਵਾਂਗੇ, ਇਹਦੇ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ। ਦੁਪੱਟਾ ਬਣਾ ਲਓ ਜੀ, ਸਲਵਾਰ ਬਣਾ ਲਓ, ਬਹੁਤ ਪਿਆਰੇ ਸੋਹਣੇ ਪੀਸ ਬਣਦੇ ਆ ਇਦਾਂ ਜੀ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਜੇਕਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਸਕਰੀਨਸ਼ਾਟ ਸਾਨੂੰ WhatsApp ਤੇ ਭੇਜ ਕੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਠੀਕ ਹੈ ਜੀ, ਤੇ thank you.